ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 7293535035। ਵੀਰੇ, ਆਪਣਾ ਨਵਾਂ ਨੰਬਰ ਆ, ਤੁਸੀਂ ਹੁਣ ਇਹ 'ਤੇ ਕੰਟੈਕਟ ਕਰਿਆ ਕਰੋ ਆਪਣੇ ਨਾਲ। ਅੱਜ ਆਪਾਂ ਪਹੁੰਚੇ ਬਾਈ ਪਿੰਡ ਚੀਦੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ ਜੀ। ਅੱਜ ਲੈ ਕੇ ਆਏ ਵੀਰੇ ਪਹਿਲੇ ਸੂਏ ਝੋਟੀ ਸੂਣ ਵਾਲੀ ਆ ਬਾਈ ਬੰਟੀ ਦਾ ਘਰੋਂ। ਬਾਕੀ ਡਿਟੇਲ ਆਪਾਂ ਬਾਈ ਬੰਟੀ ਤੋਂ ਪੁੱਛਦੇ ਹਾਂ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਝੋਟੀ ਦੀ ਡਿਟੇਲ ਦੱਸੋ, ਕੀ ਡਿਟੇਲ ਆ ਜੀ?
ਪਹਿਲਣ ਝੋਟੀ ਆ ਜੀ।
ਹਾਂਜੀ।
10 ਦਿਨਾਂ ਦੀ ਕੱਚੀ ਹੈ ਜੀ।
10 ਦਿਨਾਂ ਦੀ ਕੱਚੀ ਪਹਿਲਣ ਝੋਟੀ, ਤੁਸੀਂ ਮੂੰਹ ਮੱਥਾ ਦੇਖ ਸਕਦੇ ਹੋ ਬਾਈ। ਚੰਗਾ ਸਿੰਗ ਆ ਬਾਈ, ਮੂੰਹ ਮੱਥੇ ਦੀ ਚੰਗੀ ਆ, ਵਧੀਆ ਹਾਈਟ 'ਚ ਆ, ਬਹੁਤ ਵਧੀਆ ਝੋਟੀ ਆ। ਮਾੜਾ ਤੋਰਾ ਵਿਖਾ ਦਿਓ ਜੀ। 10 ਦਿਨਾਂ ਦੀ ਕੱਚੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਵਧੀਆ ਥਣ ਆ।
ਇੱਕ ਹੋਣੀ।
ਕਈ ਵਾਰੀ ਬਾਈ ਪਸ਼ੂ ਡਰ ਜਾਂਦਾ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਚੰਗਾ ਤੋਰਾ। ਕਈ ਵਾਰੀ ਬਾਈ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ, ਤੁਹਾਨੂੰ ਬਾਈ ਦਾ WhatsApp number ਦਿੱਤਾ ਜਾਊਗਾ, ਉਹ 'ਤੇ ਤੁਸੀਂ ਫੋਨ ਲਾ ਕੇ ਪੁੱਛ ਸਕਦੇ ਹੋ। ਚੰਗੀ ਆ ਬਾਈ, ਥਣ ਬੰਨੇ ਦੀ ਬਹੁਤ ਚੰਗੀ ਆ। ਵੇਖ ਸਕਦੇ ਹੋ ਬਾਈ ਤੁਸੀਂ, ਝੋਟੀ ਦੀ ਕੁਆਲਿਟੀ ਬਹੁਤ ਸ਼ਾਨਦਾਰ ਕੁਆਲਿਟੀ ਆ ਬਾਈ। 10 ਦਿਨਾਂ ਦੀ ਕੱਚੀ ਆ। ਬਾਈ ਜੀ, ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
ਮੁੱਲ 85,000 ਆ ਜੀ।
ਮੁੱਲ ਇਹਦਾ 85,000 ਕਰਦੇ, ਮਾਣ ਕੀਤਾ ਜਾਊਗਾ ਜੀ?
ਹਾਂਜੀ।
ਮਾਣ ਕੀਤਾ ਜਾਊ। ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
94913।
ਹਾਂਜੀ।
00005।
ਇੱਕ ਵਾਰ ਫੇਰ ਬੋਲ ਦਿਓ ਜੀ।
94913।
ਹਾਂਜੀ।
00005।
ਜੇ ਕਿਸੇ ਵੀਰ ਨੂੰ ਇਹ ਝੋਟੀ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। Thank you ਬਾਈ ਜੀ।